ਪਾਣੀ ਦੇ ਮੁੱਦੇ ਤੇ ਅੱਜ ਚੰਡੀਗੜ੍ਹ ਦੇ ਵਿੱਚ ਆਲ ਪਾਰਟੀ ਮੀਟਿੰਗ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਚੀਮਾ ਪੰਜਾਬ ਭਵਨ ਪਹੁੰਚ ਚੁੱਕੇ ਨੇ ਤੇ ਕਾਂਗਰਸ ਤੋਂ ਜ਼ਿਕਰ ਕਰੀਏ ਤੇ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਪਹੁੰਚੇ ਨੇ। ਭਾਜਪਾ ਤੋਂ ਸੁਨੀਲ ਜਾਖੜ, ਮਨੋਰੰਜਨ ਕਾਲੀਆ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਜਾਵੇਗੀ, ਕਿਉਂਕਿ ਲਗਾਤਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਕੋਲੇ ਤਾਂ ਆਪ ਪੂਰਾ ਪੂਰਾ ਪਾਣੀ ਹੈ। ਪੰਜਾਬ ਦੇ ਵਿੱਚ ਜੀਰੀ ਦੀ ਜੋ ਝੋਨੇ ਦੀ ਫਸਲ ਦੀ ਬਿਜਾਈ ਹੋਣੀ ਸ਼ੁਰੂ ਹੋ ਜਾਵੇਗੀ, ਜਿਸ ਕਰਕੇ ਪਾਣੀ ਦੀ ਲੋੜ ਪੰਜਾਬ ਨੂੰ ਬਹੁਤ ਹੈ, ਅਸੀਂ ਹਰਿਆਣਾ ਨੂੰ ਪਾਣੀ ਨਹੀਂ ਦੇ ਸਕਦੇ। ਪਰ ਜਿਸ ਹਿਸਾਬ ਦੇ ਨਾਲ ਹਰਿਆਣਾ ਨੂੰ ਪਾਣੀ ਛੱਡ ਦਿੱਤਾ ਗਿਆ, ਉਸ ਤੋਂ ਬਾਅਦ ਜੋ ਸਿਆਸਤ ਪੂਰੇ ਤਰੀਕੇ ਨਾਲ ਗਰਮਾਉਂਦੀ ਨਜ਼ਰ ਆਈ ਤੇ ਪਾਣੀਆਂ ਦੀ ਵਾਰ ਸ਼ੁਰੂ ਹੋ ਚੁੱਕੀ ਹੈ। ਤਾਂ ਪਾਣੀਆਂ ਦੇ ਮੁੱਦੇ ਤੇ ਅੱਜ ਚੰਡੀਗੜ੍ਹ ਦੇ ਵਿੱਚ ਆਲ ਪਾਰਟੀ ਮੀਟਿੰਗ ਹੈ। ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਾਮਲ ਹੋਣਗੇ। ਕਾਂਗਰਸ ਤੋਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਜੋ ਕਿ ਪੰਜਾਬ ਭਵਨ ਪਹੁੰਚੇ ਨੇ। ਉੱਥੇ ਹੀ ਭਾਜਪਾ ਤੋਂ ਸੁਨੀਲ ਜਾਖੜ ਤੇ ਮਨੋਰੰਜਨ ਕਾਲੀਆ ਜੋ ਕਿ ਸ਼ਾਮਲ ਹੋਣਗੇ। ਤਾਂ ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਵਿਚਾਰ ਚਰਚਾ ਇਸ ਆਲ ਪਾਰਟੀ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ। ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਕਮਲਦੀਪ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਕਮਲ, ਜਿਸ ਹਿਸਾਬ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸਾਫ਼ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਕੋਲੇ ਪਾਣੀ ਹੈ ਹੀ ਨਹੀਂ ਹੈ, ਕਿੱਥੋਂ ਪਾਣੀ ਦੇ ਦਈਏ ਹਰਿਆਣਾ ਨੂੰ, ਪਰ ਜਿਸ ਹਿਸਾਬ ਦੇ ਨਾਲ ਪਾਣੀ ਛੱਡ ਦਿੱਤਾ ਗਿਆ, ਉਸ ਤੋਂ ਬਾਅਦ ਸਿਆਸਤ ਲਗਾਤਾਰ ਗਰਮਾਉਂਦੀ ਨਜ਼ਰ ਆ ਰਹੀ ਹੈ। ਤੇ ਅੱਜ ਆਲ ਪਾਰਟੀ ਮੀਟਿੰਗ ਜੋ ਕਿ ਪੰਜਾਬ ਭਵਨ ਦੇ ਵਿੱਚ ਰੱਖੀ ਗਈ ਹੈ, ਕਿੰਨੇ ਵਜੇ ਮੀਟਿੰਗ ਜੋ ਸ਼ੁਰੂ ਹੋਵੇਗੀ, ਕੌਣ-ਕੌਣ ਹੁਣ ਤੱਕ ਪਹੁੰਚ ਚੁੱਕਿਆ ਤੇ ਕੀ ਕੁਝ ਹੋਰ ਅਹਿਮ ਅਪਡੇਟ ਹੈ?
ਸੁਨੀਲ ਜਾਖੜ। ਇਹ ਬਿਲਕੁਲ ਕੁਲਵਿੰਦਰ, ਦੇਖੋ ਇਸ ਸਮੇਂ ਜੋ ਕਿ ਮਨੋਰੰਜਨ ਕਾਲੀਆ ਅਤੇ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਜਿਹੜੇ ਉਹ ਆਲ ਪਾਰਟੀ ਮੀਟਿੰਗ ਵਾਸਤੇ ਪਹੁੰਚ ਚੁੱਕੇ ਨੇ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਜੋ ਵਫਦ ਹੈ, ਜਿਸ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਲਵਿੰਦਰ ਸਿੰਘ ਭੂੰਦੜ ਹੋਣ ਅਤੇ ਉਸ ਤੋਂ ਇਲਾਵਾ ਡਾਕਟਰ ਦਲਜੀਤ ਸਿੰਘ ਚੀਮਾ, ਉਹ ਜਿਹੜੇ ਆਲ ਪਾਰਟੀ ਮੀਟਿੰਗ ਵਾਸਤੇ ਪੰਜਾਬ ਭਵਨ ਵਿਖੇ ਪਹੁੰਚੇ ਨੇ। ਅਤੇ ਇਸ ਤੋਂ ਇਲਾਵਾ ਜੋ ਕਾਂਗਰਸ ਦੇ ਤ੍ਰਿਪਤਰਜਿੰਦਰ ਸਿੰਘ ਬਾਜਵਾ ਸਾਬਕਾ ਕੈਬਨਿਟ ਮੰਤਰੀ ਨੇ ਅਤੇ ਰਾਣਾ ਕੇਪੀ ਜਿਹੜੇ ਨੇ ਉਹ ਕਹਿ ਸਕਦੇ ਆ ਪੰਜਾਬ ਭਵਨ ਦੇ ਵਿੱਚ ਆਲ ਪਾਰਟੀ ਮੀਟਿੰਗ ਵਾਸਤੇ ਪਹੁੰਚ ਚੁੱਕੇ ਨੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਤੋਂ ਜੋ ਪ੍ਰਧਾਨ ਨੇ ਪੰਜਾਬ ਦੇ ਅਮਨ ਅਰੋੜਾ, ਕੈਬਨਿਟ ਮੰਤਰੀ ਵੀ ਨੇ, ਉਹ ਵੀ ਜਿਹੜੇ ਆਲ ਪਾਰਟੀ ਮੀਟਿੰਗ ਵਾਸਤੇ ਪਹੁੰਚ ਚੁੱਕੇ ਨੇ। ਅਤੇ ਪੰਜਾਬ ਦੀਆਂ ਜੋ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਆਗੂ ਜਿਹੜੇ ਕਹਿ ਸਕਦੇ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਸਤੇ, ਆਲ ਪਾਰਟੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਿਹੜੇ ਪੰਜਾਬ ਭਵਨ ਵਿਖੇ ਪਹੁੰਚ ਰਹੇ ਨੇ। ਕੁਝ ਸਮੇਂ ਤੱਕ ਜਿਹੜੇ ਕਹਿ ਸਕਦੇ ਇਹ ਮੀਟਿੰਗ ਹੈ ਉਹ ਸ਼ੁਰੂ ਹੋਏਗੀ ਅਤੇ ਸਾਂਝੇ ਤੌਰ ਤੇ ਕਹਿ ਸਕਦੇ ਆ ਇਕਜੁੱਟ ਹੋ ਕੇ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਕਰਨ ਵਾਸਤੇ ਜੋ ਕਹਿ ਸਕਦੇ ਮਤੇ ਨੇ ਜਾਂ ਫੈਸਲੇ ਨੇ ਉਹ ਲਏ ਜਾਣਗੇ। ਅਤੇ ਕਿਉਂਕਿ ਜਦੋਂ ਤੋਂ ਕਹਿ ਸਕਦੇ ਬੀਬੀਐਮਬੀ ਵੱਲੋਂ ਫੈਸਲਾ ਲਿਆ ਗਿਆ, ਉਸ ਤੋਂ ਬਾਅਦ ਲਗਾਤਾਰ ਇਸ ਚੀਜ਼ ਨੂੰ ਲੈ ਕੇ ਵਿਰੋਧ ਹੈ ਜੋ ਚੱਲਦਾ ਹੋਇਆ ਨਜ਼ਰ ਆ ਰਿਹਾ। ਬੀਤੇ ਦਿਨ ਕਹਿ ਸਕਦੇ ਨੰਗਲ ਡੈਮ ਦੇ ਉੱਪਰ ਜੋ ਕਿ ਸਾਡੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਉਸ ਤੋਂ ਇਲਾਵਾ ਮੁੱਖ ਮੰਤਰੀ ਖੁਦ ਭਗਵੰਤ ਸਿੰਘ ਮਾਨ ਜਿਹੜੇ ਉਸ ਜਗ੍ਹਾ ਤੇ ਜਾ ਕੇ ਆਏ, ਉਹਨਾਂ ਨੇ ਖੁਦ ਜਿਹੜਾ ਉਸ ਜਗ੍ਹਾ ਤੇ ਜਾ ਕੇ ਮਾਇਨਾ ਕੀਤਾ ਇੱਕ ਇੱਕ ਚੀਜ਼ ਦੀ ਜਿਹੜੀ ਅਪਡੇਟ ਅਧਿਕਾਰੀਆਂ ਤੋਂ ਲਈ ਕਿ ਕਿੰਨੇ ਕਿਊਸਿਕ ਪਾਣੀ ਉਹਨਾਂ ਕੋਲ ਨੰਗਲ ਝੀਲ ਦੇ ਵਿੱਚ ਆ ਰਿਹਾ, ਕਿੰਨੇ ਕਿਊਸਿਕ ਪਾਣੀ ਜਿਹੜਾ ਨੰਗਲ ਹਾਈਡਲ ਦੇ ਵਿੱਚ ਇਸ ਸਮੇਂ ਛੱਡਿਆ ਜਾ ਰਿਹਾ, ਕਿਉਂਕਿ ਬੀਤੇ ਦਿਨਾਂ ਤੋਂ ਲੈ ਕੇ ਕੱਲ੍ਹ ਦਾ ਦੇਖਿਆ ਜਾਵੇ ਤਾਂ ਨੰਗਲ ਹਾਈਡਲ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਘਟਾ ਦਿੱਤਾ ਗਿਆ ਸੀ। ਪਾਣੀ ਦਾ ਫਲੋ ਪਹਿਲਾਂ ਜੋ ਬਾਰਾਂ ਹਜ਼ਾਰ ਪੰਜ ਸੌ ਕਿਊਸਿਕ ਨੰਗਲ ਹਾਈਡਲ ਨਹਿਰ ਦੇ ਵਿੱਚ ਚੱਲ ਰਿਹਾ ਸੀਗਾ, ਉਸ ਨੂੰ ਬਾਨਵੇਂ ਸੌ ਕਿਊਸਿਕ ਕਰ ਦਿੱਤਾ ਗਿਆ ਸੀਗਾ। ਦੂਸਰਾ, ਮੁੱਖ ਮੰਤਰੀ ਹੋਰਾਂ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਇੱਕ ਵੀ ਵਾਧੂ ਬੂੰਦ ਜਿਹੜੀ ਪਾਣੀ ਦੀ ਉਹ ਪੰਜਾਬ ਦੇ ਕੋਲ ਨਹੀਂ ਹੈ ਕਿ ਉਹ ਹਰਿਆਣਾ ਨੂੰ ਦੇਣ, ਕਿਉਂਕਿ ਪੀਣ ਯੋਗ ਪਾਣੀ ਦੇਣਾ ਤਾਂ ਪੀਣ ਵਾਸਤੇ ਪਾਣੀ ਦੇਣ ਵਾਸਤੇ ਉਹਨਾਂ ਕੋਲ ਸ਼ਮਤਾ ਹੈਗੀ, ਉਹ ਪੀਣ ਵਾਸਤੇ ਪਾਣੀ ਇੱਕ ਮਨੁੱਖਤਾ ਦੇ ਤੌਰ ਤੇ ਜਿਹੜਾ ਹਰਿਆਣਾ ਨੂੰ ਜ਼ਰੂਰ ਦੇ ਦੇਣਗੇ। ਪਰ ਜੇਕਰ ਉਹ ਸੋਚਦੇ ਨੇ, ਹਰਿਆਣਾ ਸੋਚਦਾ ਕਿ ਸਿੰਚਾਈ ਲਈ ਵੀ ਅਸੀਂ ਪਾਣੀ ਜਿਹੜਾ ਲੈ ਲਵਾਂਗੇ ਇਸ ਸਮੇਂ, ਤਾਂ ਉਸ ਪਾਣੀ ਲਈ ਸਾਡੇ ਕੋਲ ਕੋਈ ਵੀ ਜਗ੍ਹਾ ਜਾਂ ਕੋਈ ਵੀ ਵਾਧੂ ਪਾਣੀ ਹੈ ਉਹ ਨਹੀਂ ਹੈ ਹਰਿਆਣਾ ਵਾਸਤੇ। ਅਤੇ ਦੂਸਰਾ, ਜੋ ਇੱਕੀ ਮਈ ਤੋਂ ਲੈ ਕੇ ਵੀਹ ਮਈ ਤੱਕ ਪੂਰਾ ਇਹ ਸਰਕਲ ਹੈ ਜਿਹੜਾ ਉਹ ਚੱਲਦਾ ਅਤੇ ਉਸ ਸਮੇਂ ਦੇ ਵਿੱਚ ਵਿੱਚ ਜੋ ਕਿਸੇ ਦੇ ਪਾਣੀ ਆ ਉਹ ਪੂਰਾ ਜਿਹੜਾ ਕਰ ਲਿਆ ਗਿਆ। ਅਤੇ ਇਸ ਸਮੇਂ ਜੋ ਕਹਿ ਸਕਦੇ ਆ ਬਸਪਾ ਦੇ ਜਿਹੜੇ ਵਿਧਾਇਕ ਨੇ ਜੋ ਅਤੇ ਉਹਨਾਂ ਦੇ ਜਿਹੜੇ ਆਗੂ ਨੇ ਉਹ ਜਿਹੜੇ ਇਸ ਸਮੇਂ ਪਹੁੰਚੇ ਨੇ, ਨਛੱਤਰਪਾਲ ਜੀ ਜਿਹੜੇ ਨੇ ਉਹ ਕਿਸੇ ਦੇ ਬਸਪਾ ਪੱਖੋਂ ਜਿਹੜਾ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹਨਾਂ ਦੇ ਆਗੂ ਆ ਜਿਹੜੇ ਉਹ ਇਸ ਸਮੇਂ ਆਲ ਪਾਰਟੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ।
ਬਿਲਕੁਲ ਕਮਲ, ਜਿਸ ਹਿਸਾਬ ਦੇ ਨਾਲ ਬੀਤੇ ਦਿਨੀ ਜੋ ਸੁਨੀਲ ਜਾਖੜ ਨੇ ਉਹਨਾਂ ਤੇ ਨਿਸ਼ਾਨੇ ਖੂਬ ਸਾਧੇ ਗਏ ਸੀ ਕਿ ਸੁਨੀਲ ਜਾਖੜ ਪੰਜਾਬ ਦੇ ਲਈ ਬੋਲ ਕਿਉਂ ਨਹੀਂ ਰਹੇ। ਮਾਲਵਿੰਦਰ ਸਿੰਘ ਕੰਗ ਦਾ ਜ਼ਿਕਰ ਕਰ ਲਈਏ ਤੇ ਉਹਨਾਂ ਦੇ ਵੱਲੋਂ ਵੀ ਸਿੱਧੇ ਤੌਰ ਤੇ ਕਿਹਾ ਗਿਆ ਸੀ ਕਿ ਪੰਜਾਬ ਦੇ ਨਾਲ ਇੱਕ ਉਹੋ ਜਿਹੀ ਸਾਜ਼ਿਸ਼ ਹੋ ਗਈ ਹੈ, ਜਿਸ ਹਿਸਾਬ ਦੇ ਨਾਲ ਅੱਜ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚਣਗੇ। Zee Punjab Haryana Himachal ਐਕਸਕਲੂਸਿਵ ਤਸਵੀਰਾਂ ਵੀ ਵਿਖਾ ਰਿਹਾ। ਕੀ ਲੱਗਦਾ ਹੈ ਕਿ ਪੰਜਾਬ ਦੇ ਹੱਕ ਦੇ ਲਈ ਸਾਰੀਆਂ ਪਾਰਟੀਆਂ ਅੱਜ ਇੱਥੇ ਇਕਜੁੱਟ ਹੋਣਗੀਆਂ, ਭਾਵੇਂ ਇੱਕ ਦੂਜੇ ਦੇ ਵਿਰੋਧੀ ਨੇ?
ਇਹ ਬਿਲਕੁਲ ਕੁਲਵਿੰਦਰ, ਦੇਖੋ ਕਿਉਂਕਿ ਜਦੋਂ ਪੰਜਾਬ ਦੀ ਗੱਲ ਆ ਜਾਵੇ, ਪੰਜਾਬ ਦੀ ਗੱਲ ਤੇ ਕਿਤੇ ਨਾ ਕਿਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਆਪਣੀ ਇਕਜੁੱਟਤਾ ਦਿਖਾਉਣੀ ਪੈਣੀ ਹੈ, ਕਿਉਂਕਿ ਹਰਿਆਣਾ ਦੇ ਵਿੱਚ ਜਾਂ ਜਿਸ ਤਰੀਕੇ ਉੱਥੇ ਪਾਰਟੀਆਂ ਨੇ
ਕਮਲ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਵਿਵਾਦ ਸ਼ੁਰੂ ਹੋ ਗਿਆ, ਪੰਜਾਬ ਨੇ ਸਾਫ਼ ਨਾ ਕਰ ਦਿੱਤੀ ਹੈ, ਕੋਰੀ ਨਾ ਹੋ ਗਈ ਹੈ ਔਰ ਮੋਰਚਾ ਲਾ ਦਿੱਤਾ ਗਿਆ, ਧਰਨਾ ਲਾ ਦਿੱਤਾ ਗਿਆ, ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ।
ਜੀ ਕੁਲਵਿੰਦਰ।
ਕੱਲ ਹੰਗਾਮੀ ਮੀਟਿੰਗ ਬੁਲਾਈ ਗਈ, ਤਾਂ ਅੱਜ ਆਲ ਪਾਰਟੀ ਮੀਟਿੰਗ, ਹਾਲਾਂਕਿ ਸੋਮਵਾਰ ਨੂੰ ਸਪੈਸ਼ਲ ਤਾਂ ਥੋੜੀ ਦੇਰ ਤੱਕ ਮੁੱਖ ਮੰਤਰੀ ਪੰਜਾਬ ਥੋੜੀ ਦੇਰ ਤੱਕ ਮੁੱਖ ਮੰਤਰੀ ਪੰਜਾਬ।
ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ Zee Punjab Himachal ਤੇ ਪੰਜਾਬ ਭਵਨ ਤੋਂ ਸਿੱਧੀਆਂ ਤਸਵੀਰਾਂ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਾਣੀਆਂ ਦਾ ਮੁੱਦਾ ਜੋ ਕਿ ਬੇਹੱਦ ਭਖਿਆ ਹੋਇਆ ਹੈ ਤੇ ਉੱਥੇ ਹੀ ਅੱਜ ਚੰਡੀਗੜ੍ਹ ਦੇ ਵਿੱਚ ਜੋ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ, ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ ਇੱਥੇ ਸ਼ਾਮਲ ਹੋਏ ਨੇ ਤੇ ਉੱਥੇ ਹੀ ਕਾਂਗਰਸ ਤੋਂ ਤ੍ਰਿਪਤ ਰਜਿੰਦਰ ਬਾਜਵਾ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ ਨੇ। ਭਾਜਪਾ ਤੋਂ ਸੁਨੀਲ ਜਾਖੜ ਜੋ ਕਿ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚਣਗੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਾਣੀਆਂ ਦੀ ਵਾਰ ਜੋ ਕਿ ਹੁਣ ਛਿੜ ਚੁੱਕੀ ਹੈ। ਪੰਜਾਬ ਦੇ ਵੱਲੋਂ ਸਿੱਧੇ ਤੌਰ ਤੇ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਕੋਲ ਆਪ ਪਾਣੀ ਨਹੀਂ ਹੈ। ਪੂਰੇ ਇੱਕ ਸਾਲ ਦਾ ਪਾਣੀ ਜੋ ਕਿ ਹਰਿਆਣਾ ਨੂੰ ਦੇ ਦਿੱਤਾ ਗਿਆ ਸੀ, ਪਰ ਹਰਿਆਣਾ ਦੇ ਵੱਲੋਂ ਉਹ ਪਾਣੀ ਜਿਸ ਹਿਸਾਬ ਦੇ ਨਾਲ ਵਰਤ ਲਿਆ ਗਿਆ, ਇੱਕੀ ਮਈ ਤੋਂ ਇਹ ਜੋ ਨਵੇਂ ਪਾਣੀ ਦਾ ਪੂਰਾ ਹਿਸਾਬ ਕਿਤਾਬ ਹੁੰਦਾ, ਮੁੱਖ ਮੰਤਰੀ ਮਾਨ ਦੇ ਵੱਲੋਂ ਬੜੇ ਹੀ ਵਿਸਤਾਰ ਦੇ ਨਾਲ ਜੋ ਇਹ ਜਾਣਕਾਰੀ ਸਾਂਝਾ ਕੀਤੀ ਗਈ ਸੀ। ਨਾਲ ਹੀ ਉਹਨਾਂ ਨੇ ਹੁਣ ਕਹਿ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਤਾਂ ਜੋ ਝੋਨੇ ਦੀ ਬਿਜਾਈ ਹੋਣੀ ਹੈ ਤੇ ਉੱਥੇ ਹੀ ਪੰਜਾਬ ਕੋਲ ਆਪ ਪਾਣੀ ਪੂਰਾ ਨਹੀਂ ਹੈ, ਜਿਸ ਤੋਂ ਬਾਅਦ ਹਰਿਆਣਾ ਨੂੰ ਪਾਣੀ ਛੱਡਿਆ ਗਿਆ। ਸਿਆਸਤ ਹੁਣ ਲਗਾਤਾਰ ਗਰਮਾ ਚੁੱਕੀ ਹੈ। ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਅੱਜ ਇਹ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ ਤੇ ਇਸ ਵਕਤ ਤੁਹਾਨੂੰ ਸਿੱਧੀਆਂ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ Zee Punjab Haryana Himachal ਤੇ ਐਕਸਕਲੂਸਿਵ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਜੋ ਕਿ ਇੱਥੇ ਪਹੁੰਚ ਚੁੱਕੇ ਨੇ, ਭਾਜਪਾ ਤੋਂ ਸੁਨੀਲ ਜਾਖੜ, ਮਨੋਰੰਜਨ ਕਾਲੀਆ ਇੱਥੇ ਪਹੁੰਚੇ ਨੇ। ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਅੱਜ ਵਿਚਾਰਾ ਚਰਚਾ ਕੀਤੀਆਂ ਜਾਣਗੀਆਂ, ਕਿਉਂਕਿ ਲਗਾਤਾਰ ਪਾਣੀਆਂ ਦਾ ਮੁੱਦਾ ਜੋ ਗਰਮਾਇਆ ਹੋਇਆ। ਹਾਲਾਂਕਿ ਵਿਰੋਧੀ ਪਾਰਟੀਆਂ ਨੇ, ਸਾਰੀਆਂ ਪਾਰਟੀਆਂ ਅੱਜ ਇੱਥੇ ਇਕਜੁੱਟ ਹੋਣਗੀਆਂ। ਪੰਜਾਬ ਦੇ ਇਸ ਪਾਣੀਆਂ ਵਾਲੇ ਮਸਲੇ ਤੇ ਕੋਈ ਨਾ ਕੋਈ ਹੱਲ ਦੀ ਉਮੀਦ ਜ਼ਰੂਰ ਲਗਾਈ ਜਾ ਰਹੀ ਹੈ। ਤਾਂ ਲਾਈਵ ਤੇ ਐਕਸਕਲੂਸਿਵ ਤਸਵੀਰਾਂ Zee Punjab Haryana Himachal ਤੇ ਤੁਹਾਨੂੰ ਦਿਖਾ ਰਹੇ ਹਾਂ। ਪੰਜਾਬ ਭਵਨ ਤੋਂ ਇਹ ਤਸਵੀਰਾਂ ਨੇ, ਸਿੱਧੀਆਂ ਤਸਵੀਰਾਂ। ਕੁਝ ਹੀ ਸਮਾਂ ਹੋਰ ਤੇ ਕੁਝ ਸਮੇਂ ਬਾਅਦ ਇਹ ਆਲ ਪਾਰਟੀ ਮੀਟਿੰਗ ਸ਼ੁਰੂ ਹੋ ਜਾਵੇਗੀ, ਜਿਸ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵਿਚਾਰਾਂ ਚਰਚਾਵਾਂ ਕੀਤੀਆਂ ਜਾਣਗੀਆਂ। ਫਿਲਹਾਲ ਇਹ ਤਸਵੀਰਾਂ ਪੰਜਾਬ ਭਵਨ ਚੰਡੀਗੜ੍ਹ ਤੋਂ ਸਿੱਧੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਐਕਸਕਲੂਸਿਵ ਤਸਵੀਰਾਂ ਨੇ। ਕਾਂਗਰਸ ਤੋਂ ਜੇ ਖਾਸ ਤੌਰ ਤੇ ਜ਼ਿਕਰ ਕਰੀਏ ਤਾਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਪਹੁੰਚੇ ਨੇ ਤੇ ਭਾਜਪਾ ਤੋਂ ਸੁਨੀਲ ਜਾਖੜ, ਮਨੋਰੰਜਨ ਕਾਲੀਆ ਇੱਥੇ ਪਹੁੰਚ ਚੁੱਕੇ ਨੇ। ਤਾਂ ਪਾਣੀਆਂ ਦੀ ਵਾਰ ਤੇ ਅੱਜ ਜੋ ਅਹਿਮ ਚਰਚਾ ਹੋਣੀ ਹੈ, ਆਲ ਪਾਰਟੀ ਮੀਟਿੰਗ ਅੱਜ ਜੋ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਹਰਿਆਣਾ ਨੂੰ ਪਾਣੀ ਛੱਡ ਦਿੱਤਾ ਗਿਆ, ਹਰਿਆਣਾ ਦੇ ਵੱਲੋਂ ਪਾਣੀ ਦਾ ਜਦੋਂ ਜ਼ਿਕਰ ਕੀਤਾ ਗਿਆ ਤੇ ਮੁੱਖ ਮੰਤਰੀ ਮਾਨ ਆਪ ਲਾਈਵ ਹੋਏ ਸੀ, ਜਿਨ੍ਹਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਦੇ ਕੋਲ ਪਾਣੀ ਹੈ ਹੀ ਨਹੀਂ ਹੈ।
ਨਛੱਤਰਪਾਲ ਸੀਗਾ ਵਿਧਾਇਕ, ਉਹ ਪਰਲਾ ਪਤਾ ਨਹੀਂ ਕੌਣ ਸੀ, ਕਰੀਮਪੁਰੀ ਸੀ ਮੈਨੂੰ ਲੱਗਦਾ।
ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਿਆਸਤ ਲਗਾਤਾਰ ਗਰਮਾਈ ਹੋਈ ਹੈ, ਪਾਣੀਆਂ ਦੇ ਮੁੱਦੇ ਤੇ ਵਾਰ ਲਗਾਤਾਰ ਛਿੜ ਚੁੱਕੀ ਹੈ। ਹਾਲਾਂਕਿ ਕੀ ਮਸਲਾ ਜੋ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਚਰਚਾ ਜਾਏਗਾ, ਬੇਹੱਦ ਅਹਿਮ ਦੇਖਣ ਵਾਲੀ ਗੱਲ ਹੈ ਇਹ। ਤਾਂ ਪੰਜਾਬ ਭਵਨ ਤੋਂ ਫਿਲਹਾਲ ਤੁਹਾਨੂੰ ਲਾਈਵ ਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਵਿਚਾਰਾ ਚਰਚਾ ਇਸ ਮੀਟਿੰਗ ਦੇ ਵਿੱਚ ਅੱਜ ਜੋ ਕੀਤੀਆਂ ਜਾਣੀਆਂ ਨੇ, ਤਾਂ ਆਲ ਪਾਰਟੀ ਮੀਟਿੰਗ ਜੋ ਕਿ ਅੱਜ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਹੈ, ਪੰਜਾਬ ਭਵਨ ਦੇ ਵਿੱਚ ਸੱਦੀ ਗਈ ਹੈ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਬਲਵਿੰਦਰ ਸਿੰਘ ਭੂੰਦੜ ਇੱਥੇ ਪਹੁੰਚ ਚੁੱਕੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਇੱਥੇ ਪਹੁੰਚ ਚੁੱਕੇ ਨੇ, ਭਾਜਪਾ ਤੋਂ ਸੁਨੀਲ ਜਾਖੜ ਇੱਥੇ ਪਹੁੰਚ ਚੁੱਕੇ ਨੇ, ਮਨੋਰੰਜਨ ਕਾਲੀਆ ਇੱਥੇ ਪਹੁੰਚੇ ਨੇ, ਤਾਂ ਅਮਨ ਅਰੋੜਾ ਵੀ ਆਮ ਆਦਮੀ ਪਾਰਟੀ ਤੋਂ ਜੋ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਲਗਾਤਾਰ ਜੋ ਇੱਥੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਇਕਜੁੱਟ ਹੋਣਗੇ ਪੰਜਾਬ ਦੇ ਮੁੱਦੇ ਤੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਜੋ ਗੱਲਬਾਤ ਅੱਜ ਕੀਤੀ ਜਾਵੇਗੀ, ਵਿਚਾਰਾਂ ਚਰਚਾਵਾਂ ਹੋਣਗੀਆਂ, ਕਿਉਂਕਿ ਪੰਜਾਬ ਦੇ ਕੋਲ ਵੀ ਬੇਹੱਦ ਪਾਣੀ ਘਟਦਾ ਜਾ ਰਿਹਾ ਲਗਾਤਾਰ। ਇਸ ਗੱਲ ਦਾ ਵਾਰ-ਵਾਰ ਜ਼ਿਕਰ ਹੋ ਰਿਹਾ, ਪਰ ਜਦੋਂ ਹਰਿਆਣਾ ਨੂੰ ਪਾਣੀ ਦੇ ਦਿੱਤਾ ਗਿਆ ਸੀ, ਇੱਕ ਸਾਲ ਦਾ ਪੂਰਾ ਉਹਨਾਂ ਨੂੰ ਪਾਣੀ ਦਿੱਤਾ ਗਿਆ, ਫਿਰ ਹਰਿਆਣਾ ਦੇ ਵੱਲੋਂ ਆਪਣਾ ਪਾਣੀ ਵਰਤਣ ਤੋਂ ਬਾਅਦ ਪਾਣੀ ਦੀ ਮੰਗ ਕਿਉਂ ਕੀਤੀ ਗਈ? ਮੁੱਖ ਮੰਤਰੀ ਮਾਨ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਇੱਕੀ ਮਈ ਦਾ ਹਿਸਾਬ ਕਿਤਾਬ ਹੁੰਦਾ ਹੈ, ਇੱਕੀ ਮਈ ਨੂੰ ਉਹਨਾਂ ਨੂੰ ਵਰਤਣ ਯੋਗ ਸਾਲ ਭਰ ਦਾ ਪਾਣੀ ਦਿੱਤਾ ਜਾਂਦਾ ਹੈ, ਫਿਰ ਕਿਉਂ ਪਚਾਸੀ ਸੌ ਕਿਊਸਿਕ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ? ਤੇ ਉੱਥੇ ਹੀ ਜਦੋਂ ਹੁਣ ਇਹ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਸਿਆਸਤ ਲਗਾਤਾਰ ਗਰਮਾਈ। ਮਾਲਵਿੰਦਰ ਸਿੰਘ ਕੰਗ ਦੇ ਵੱਲੋਂ ਸਿੱਧੇ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਨਾਲ ਇੱਕ ਕੋਝੀ ਸਾਜ਼ਿਸ਼ ਹੋਈ ਹੈ, ਪੰਜਾਬ ਦੇ ਕੋਲ ਆਪ ਪਾਣੀ ਨਹੀਂ ਹੈ, ਫਿਰ ਪੰਜਾਬ ਤੋਂ ਕਿਉਂ ਪਾਣੀ ਮੰਗਿਆ ਜਾ ਰਿਹਾ ਹੈ? ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋ ਜਾਵੇਗੀ, ਜੀਰੀ ਦੀ ਬਿਜਾਈ ਕੀਤੀ ਜਾਵੇਗੀ, ਜਿਸ ਕਰਕੇ ਪੰਜਾਬ ਨੂੰ ਆਪ ਪਾਣੀ ਦੀ ਬਹੁਤ ਲੋੜ ਹੈ। ਤਾਂ ਲਗਾਤਾਰ ਜੋ ਪਾਣੀਆਂ ਦੇ ਮੁੱਦੇ ਤੇ ਇਹ ਵਾਰ ਛਿੜ ਚੁੱਕੀ ਹੈ, ਪਾਣੀਆਂ ਦੇ ਮੁੱਦੇ ਤੇ ਜੰਗ ਛਿੜੀ ਹੈ, ਲਗਾਤਾਰ ਜੋ ਇਹ ਸਿਆਸਤ ਵੀ ਗਰਮਾਉਂਦੀ ਨਜ਼ਰ ਆ ਰਹੀ ਹੈ। ਤਾਂ ਪੰਜਾਬ ਭਵਨ ਤੋਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਚੰਡੀਗੜ੍ਹ ਤੋਂ ਲਾਈਵ ਤਸਵੀਰਾਂ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚਣਗੇ। ਆਲ ਪਾਰਟੀ ਮੀਟਿੰਗ ਜੋ ਕਿ ਅੱਜ ਸੱਦੀ ਗਈ ਹੈ, ਪਾਣੀਆਂ ਦੇ ਮੁੱਦੇ ਤੇ ਇਸ ਮੀਟਿੰਗ ਦੇ ਵਿੱਚ ਵਿਚਾਰਾ ਚਰਚਾ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਕੁਝ ਹੀ ਸਮਾਂ ਹੋਰ ਜਿਸ ਤੋਂ ਬਾਅਦ ਜੋ ਮੀਟਿੰਗ ਸ਼ੁਰੂ ਕਰ ਦਿੱਤੀ ਜਾਵੇਗੀ, ਕਿਉਂਕਿ ਇੱਥੇ ਸਾਰੇ ਜੋ ਨੁਮਾਇੰਦੇ ਪਾਰਟੀਆਂ ਦੇ ਪਹੁੰਚ ਚੁੱਕੇ ਨੇ। ਤਾਂ ਪਾਣੀਆਂ ਦੀ ਵੰਡ ਦਾ ਜੋ ਇਹ ਮਸਲਾ ਕੀ ਹੱਲ ਹੋਵੇਗਾ, ਬਹੁਤ ਅਹਿਮ ਸਵਾਲ ਹੈ। ਸਭ ਦੀਆਂ ਨਜ਼ਰਾਂ ਇਸ ਸਵਾਲ ਤੇ ਟਿਕੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜੋ ਕੇਂਦਰ ਅਤੇ ਪੰਜਾਬ ਹਰਿਆਣਾ ਦੇ ਵੱਲੋਂ ਚਾਰ ਰਾਜਾਂ ਦੇ ਨਾਲ ਅੱਜ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ। ਪੰਜਾਬ ਹਰਿਆਣਾ ਜੋ ਕਿ ਪਾਣੀਆਂ ਦੇ ਮੁੱਦੇ ਤੇ ਲਗਾਤਾਰ ਜੰਗ ਇਹ ਛਿੜੀ ਹੋਈ ਨਜ਼ਰ ਆਈ ਹੈ। ਕੇਂਦਰ ਦੇ ਵੱਲੋਂ ਪੰਜਾਬ ਤੇ ਹਰਿਆਣਾ ਸਮੇਤ ਚਾਰ ਰਾਜਾਂ ਦੇ ਨਾਲ ਇਹ ਹਾਈ ਲੈਵਲ ਮੀਟਿੰਗ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਹੈ। ਪੰਜਾਬ ਭਵਨ ਦੇ ਵਿੱਚ ਇਹ ਮੀਟਿੰਗ ਕੁਝ ਹੀ ਸਮੇਂ ਬਾਅਦ ਸ਼ੁਰੂ ਹੋ ਜਾਵੇਗੀ ਤੇ ਲਗਾਤਾਰ ਸਭ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ ਕਿ ਪਾਣੀਆਂ ਦਾ ਮੁੱਦਾ ਕਿਵੇਂ ਹੱਲ ਹੋਵੇਗਾ, ਪਾਣੀਆਂ ਦਾ ਮੁੱਦਾ ਕੀ ਹੱਲ ਹੋਵੇਗਾ ਵੀ ਜਾਂ ਨਹੀਂ, ਕਿਉਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਪਾਣੀ ਬੇਹੱਦ ਘਟਦਾ ਜਾ ਰਿਹਾ ਹੈ, ਧਰਤੀ ਹੇਠਲਾ ਪਾਣੀ ਦਿਨੋ ਦਿਨ ਡੂੰਘਾ ਹੁੰਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿਆਸਤ ਪੂਰੇ ਤਰੀਕੇ ਨਾਲ ਗਰਮਾਈ ਹੋਈ ਹੈ। ਹਾਲਾਂਕਿ ਜੋ ਸੁਨੀਲ ਜਾਖੜ ਹੈ, ਜਿਨ੍ਹਾਂ ਦੇ ਵੱਲੋਂ ਬੀਤੇ ਦਿਨ ਤੱਕ ਹਾਲੇ ਤੱਕ ਕੁਝ ਵੀ ਨਹੀਂ ਕਿਹਾ ਗਿਆ, ਤਾਂ ਉਹਨਾਂ ਤੇ ਵੀ ਨਿਸ਼ਾਨੇ ਸਾਧੇ ਗਏ ਕਿ ਉਹ ਆਪ ਪੰਜਾਬ ਦੇ ਨੇ, ਕਿਉਂ ਨਹੀਂ ਪੰਜਾਬ ਦੇ ਹੱਕ ਦੀ ਆਵਾਜ਼ ਚੁੱਕ ਰਹੇ। ਹਾਲਾਂਕਿ ਸੁਨੀਲ ਜਾਖੜ ਵੀ ਅੱਜ ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਤਾਂ ਕੁਝ ਹੀ ਸਮੇਂ ਬਾਅਦ ਇਹ ਮੀਟਿੰਗ ਸ਼ੁਰੂ ਹੋ ਜਾਵੇਗੀ। ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਵਿਚਾਰਾ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀਆਂ ਜਾਣਗੀਆਂ, ਵੱਖ-ਵੱਖ ਨੁਮਾਇੰਦੇ ਵੱਖ-ਵੱਖ ਪਾਰਟੀਆਂ ਦੇ ਜੋ ਇੱਥੇ ਪਹੁੰਚੇ ਹੋਏ ਨੇ। ਤਾਂ ਸਹਿਯੋਗੀ ਕਮਲ ਲਗਾਤਾਰ ਗਰਾਊਂਡ ਜ਼ੀਰੋ ਤੋਂ ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਕਿੰਨੇ ਸਮੇਂ ਦਾ ਹੋਰ ਇੰਤਜ਼ਾਰ ਮੀਟਿੰਗ ਸ਼ੁਰੂ ਹੋਣ ਦੇ ਲਈ, ਤੇ ਸਭ ਤੋਂ ਅਹਿਮ ਸਵਾਲ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਪਾਣੀਆਂ ਦਾ ਮੁੱਦਾ ਹੱਲ ਹੁੰਦਾ ਨਜ਼ਰ ਆਉਂਦਾ ਜਾਂ ਨਹੀਂ?
ਇਹ ਬਿਲਕੁਲ ਕੁਲਵਿੰਦਰ, ਦੇਖੋ ਖਾਸ ਤੌਰ ਤੇ ਕੁਝ ਸਮੇਂ ਦੇ ਵਿੱਚ ਜੋ ਕਿ ਸਕਦੇ ਸਰਬ ਪਾਰਟੀ ਮੀਟਿੰਗ ਹੈ, ਉਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਮਾਮ ਪਾਰਟੀਆਂ ਦੇ ਜੋ ਆਗੂ ਨੇ, ਨੁਮਾਇੰਦੇ ਨੇ, ਉਹ ਇਸ ਸਮੇਂ ਇਸ ਬੈਠਕ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਖੁਦ ਜਿਹੜੇ ਪਹੁੰਚੇ ਨੇ। ਪੰਜਾਬ ਆਮ ਆਦਮੀ ਪਾਰਟੀ ਦੇ ਜੋ ਪ੍ਰਧਾਨ ਨੇ ਅਮਨ ਅਰੋੜਾ, ਉਹ ਜਿਹੜੇ ਕਹਿ ਸਕਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਉਹ ਪਹੁੰਚ ਚੁੱਕੇ ਨੇ। ਭਾਜਪਾ ਤੋਂ ਜੋ ਪ੍ਰਧਾਨ ਨੇ, ਪੰਜਾਬ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਕੁਮਾਰ ਜਾਖੜ ਅਤੇ ਮਨੋਰੰਜਨ ਕਾਲੀਆ, ਉਹ ਜਿਹੜੇ ਕਹਿ ਸਕਦੇ ਇਸ ਬੈਠਕ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਨੇ। ਉਸ ਤੋਂ ਇਲਾਵਾ ਜੇ ਬਸਪਾ ਦੀ ਗੱਲ ਕੀਤੀ ਜਾਵੇ, ਅਵਤਾਰ ਸਿੰਘ ਕਰੀਮਪੁਰੀ ਅਤੇ ਇਹ ਡਾਕਟਰ ਨਛੱਤਰਪਾਲ ਸਿੰਘ ਜੋ ਵਿਧਾਇਕ ਨੇ, ਉਹ ਜਿਹੜੇ ਪਹੁੰਚੇ ਨੇ ਬਸਪਾ ਤੋਂ, ਅਤੇ ਕਾਂਗਰਸ ਤੋਂ ਤ੍ਰਿਪਤਜਿੰਦਰ ਸਿੰਘ ਬਾਜਵਾ ਅਤੇ ਰਾਣਾ ਕੇਪੀ ਨੇ ਜਿਹੜੇ ਕਹਿ ਸਕਦੇ ਉਹ ਇਸ ਬੈਠਕ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚ ਚੁੱਕੇ ਨੇ। ਤਾਂ ਇਹ ਸਿੱਧੇ ਤੌਰ ਤੇ ਦੇਖਿਆ ਜਾਵੇ, ਜਿਨ੍ਹਾਂ ਪਾਰਟੀਆਂ ਨੂੰ, ਤਮਾਮ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ ਸੀਗਾ, ਤਮਾਮ ਪਾਰਟੀਆਂ ਦੇ ਦੋ ਦੋ ਨੁਮਾਇੰਦੇ ਜਿਹੜੇ ਇਸ ਸਮੇਂ ਬੈਠਕ ਦੇ ਵਿੱਚ ਪਹੁੰਚ ਚੁੱਕੇ ਨੇ ਅਤੇ ਕੁਝ ਸਮੇਂ ਤੱਕ ਕਿਸੇ ਦੇ ਮਿੰਟਾਂ ਦੇ ਵਿੱਚ ਕਿਸੇ ਦੇ ਬੈਠਕ ਹੈ ਉਹ ਸ਼ੁਰੂ ਹੋਣ ਜਾ ਰਹੀ ਆ। ਅਤੇ ਅੱਜ ਸਿੱਧੇ ਤੌਰ ਤੇ ਕਹਿ ਸਕਦੇ ਆ ਸਰਬ ਪਾਰਟੀ ਮੀਟਿੰਗ ਬੁਲਾਉਣ ਦਾ ਫੈਸਲਾ ਜੋ ਲਿਆ ਗਿਆ ਸੀਗਾ, ਉਹ ਕਿਤੇ ਨਾ ਕਿਤੇ ਕਹਿ ਸਕਦੇ ਪੰਜਾਬ ਦੇ ਹੱਕ ਦੇ ਵਿੱਚ ਅੱਗੇ ਕਹਿ ਸਕਦੇ ਕਾਮਯਾਬ ਹੁੰਦਾ ਹੋਇਆ ਦਿਖਾਈ ਦੇ ਸਕਦਾ, ਕਿਉਂਕਿ ਜਿਸ ਤਰੀਕੇ ਇਹ ਤਮਾਮ ਪਾਰਟੀਆਂ ਪੰਜਾਬ ਦੇ ਮੁੱਦੇ ਨੂੰ ਲੈ ਕੇ, ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਇਕੱਠੀਆਂ ਹੋਣਗੀਆਂ, ਤਾਂ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਸੈਸ਼ਨ ਵੀ ਕਹਿ ਸਕਦੇ ਆ ਬੁਲਾਇਆ ਜਾਣਾ ਤੇ ਉਸ ਤੋਂ ਪਹਿਲਾਂ ਆਲ ਪਾਰਟੀ ਮੀਟਿੰਗ ਕਰਕੇ ਇਕਜੁੱਟਤਾ ਕਰਕੇ ਜਿਹੜਾ ਆਪਣਾ ਡਿਸੀਜਨ ਹੈ ਪੰਜਾਬ ਦੀਆਂ ਉਹ ਤਮਾਮ ਪਾਰਟੀਆਂ ਸੁਣਾ ਸਕਦੀਆਂ ਨੇ ਕਿ ਅਸੀਂ ਪੰਜਾਬ ਦਾ ਇੱਕ ਵੀ ਬੂੰਦ ਜਿਹੜਾ ਪਾਣੀ ਆ ਉਹ ਕਿਸੇ ਦੇ ਹਰਿਆਣਾ ਨੂੰ ਨਹੀਂ ਦੇ ਸਕਦੇ, ਕਿਉਂਕਿ ਇਸ ਸਮੇਂ ਜੋ ਪਾਣੀ ਦੇ ਹਾਲਾਤ ਆ, ਚਾਹੇ ਭਾਖੜਾ ਡੈਮ ਦੇਖਿਆ ਜਾਵੇ, ਚਾਹੇ ਕਿਸੇ ਰਣਜੀਤ ਸਾਗਰ ਡੈਮ ਦੇਖਿਆ ਜਾਵੇ, ਚਾਹੇ ਪੌਂਗ ਡੈਮ ਦੇਖਿਆ ਜਾਵੇ, ਉਹ ਆਪਣੇ ਪਾਣੀ ਦੇ ਪੱਧਰ ਤੋਂ ਪਿਛਲੇ ਸਾਲ ਦੇ ਮੁਕਾਬਲੇ ਬਹੁਤ ਘੱਟ ਜਿਹੜਾ ਕਹਿ ਸਕਦੇ ਥੱਲੇ ਚੱਲ ਰਹੇ ਨੇ। ਜਿਹੜੇ ਇੱਕ ਕਹਿ ਸਕਦੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਫੁੱਟ ਜਿਹੜੇ ਉਹ ਥੱਲੇ ਚੱਲ ਰਹੇ ਨੇ ਪਿਛਲੇ ਲੈਵਲ ਨਾਲੋਂ। ਤਾਂ ਉਸ ਕਰਕੇ ਇਸ ਵਾਰ ਪਾਣੀ ਦਾ ਸੰਕਟ ਹੋਰ ਜ਼ਿਆਦਾ ਜਿਹੜਾ ਦਿਖਾਈ ਦੇ ਰਿਹਾ। ਦੂਸਰਾ, ਪੰਜਾਬ ਇਸ ਤੋਂ ਸਮੇਂ ਜਿਹੜਾ ਕਹਿ ਸਕਦੇ ਚਾਹੇ ਧਰਤੀ ਹੇਠਲਾ ਪਾਣੀ ਹੈ, ਚਾਹੇ ਉਹ ਦਰਿਆਈ ਪਾਣੀ ਆ, ਉਹਨਾਂ ਦੇ ਇੱਕ ਸੰਕਟ ਦੇ ਵਿੱਚੋਂ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ। ਬਹੁਤ ਸਾਰੇ ਬਲੋਕ ਨੇ ਜਿਹੜੇ ਕਹਿ ਸਕਦੇ ਡਾਰਕ ਜ਼ੋਨ ਦੇ ਵਿੱਚ ਤਬਦੀਲ ਹੋ ਚੁੱਕੇ ਨੇ। ਸੰਕਟ ਉਹਨਾਂ ਥਾਵਾਂ ਤੇ ਪਾਣੀ ਨੂੰ ਲੈ ਕੇ, ਧਰਤੀ ਹੇਠਲੇ ਪਾਣੀ ਨੂੰ ਲੈ ਕੇ ਆ ਚੁੱਕਿਆ। ਦੂਸਰਾ।
ਕਮਲ, ਲਗਾਤਾਰ ਬਣੇ ਰਹੋ। ਇੱਕ ਵਾਰ ਇਸ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਜੋ ਪਾਣੀਆਂ ਦੇ ਮੁੱਦੇ ਤੇ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜੋ ਮੀਟਿੰਗ ਸੱਦੀ ਗਈ ਹੈ, ਫਿਲਹਾਲ ਸ਼ੁਰੂ ਹੋ ਚੁੱਕੀ ਹੈ। Zee Punjab Haryana Himachal ਤੇ ਸਭ ਤੋਂ ਪਹਿਲਾਂ ਇਸ ਖਬਰ ਨੂੰ ਨਸ਼ਰ ਕੀਤਾ ਜਾ ਰਿਹਾ ਹੈ। ਪਾਣੀ ਦੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਆਲ ਪਾਰਟੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਬਲਵਿੰਦਰ ਸਿੰਘ ਭੂੰਦੜ ਤੇ ਡਾਕਟਰ ਦਲਜੀਤ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਾਮਲ ਹੋਏ ਨੇ। ਕਾਂਗਰਸ ਤੋਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਭਾਜਪਾ ਤੋਂ ਸੁਨੀਲ ਜਾਖੜ, ਮਨੋਰੰਜਨ ਕਾਲੀਆ ਵੀ ਇਸ ਖਾਸ ਤੌਰ ਤੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਹਰਿਆਣਾ ਨੂੰ ਪਾਣੀ ਦੇਣ ਸੰਬੰਧੀ ਜੋ ਇਸ ਮੀਟਿੰਗ ਦੇ ਵਿੱਚ ਵਿਚਾਰਾਂ ਚਰਚਾ ਕੀਤੀਆਂ ਜਾਣਗੀਆਂ। ਪਾਣੀਆਂ ਦੇ ਮੁੱਦੇ ਤੇ ਲਗਾਤਾਰ ਜੋ ਕਈ ਅਹਿਮ ਤੇ ਗੰਭੀਰ ਸਵਾਲ ਜਵਾਬ ਹੋਣਗੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੋ ਇਸ ਚੀਜ਼ ਤੇ ਨਜ਼ਰ ਬਣੀ ਰਹੇਗੀ। ਤੇ ਉੱਥੇ ਹੀ ਫਿਲਹਾਲ ਜੋ ਵੱਡਾ ਤੇ ਅਹਿਮ ਅਪਡੇਟ ਹੈ, ਸਭ ਤੋਂ ਪਹਿਲਾਂ Zee Punjab Haryana Himachal ਤੇ ਕਿ ਪਾਣੀਆਂ ਦੇ ਮੁੱਦੇ ਤੇ ਜੋ ਚੰਡੀਗੜ੍ਹ ਦੇ ਵਿੱਚ ਅੱਜ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ, ਫਿਲਹਾਲ ਦੇ ਲਈ ਇਹ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਵਿਰੋਧੀ ਪਾਰਟੀਆਂ ਜੋ ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਵੱਡਾ ਸਵਾਲ ਹੈ, ਤਮਾਮ ਸਵਾਲ ਖੜੇ ਹੁੰਦੇ ਨੇ, ਪਰ ਸਭ ਤੋਂ ਵੱਡੀ ਚੀਜ਼ ਕਿ ਪੰਜਾਬ ਦੇ ਮੁੱਦੇ ਦੀ ਹਰ ਇੱਕ ਪਾਰਟੀ ਗੱਲ ਕਰਦੀ ਹੈ। ਪੰਜਾਬ ਨੂੰ ਜੋ ਤਰੱਕੀ ਦੇ ਰਾਹ ਤੇ ਪਹੁੰਚਾਉਣ ਦੇ ਲਈ ਹਰ ਇੱਕ ਪਾਰਟੀ ਗੱਲ ਕਰਦੀ ਹੈ। ਪਰ ਵੱਡਾ ਤੇ ਤਮਾਮ ਸਵਾਲ ਕਿ ਅੱਜ ਦੀ ਮੀਟਿੰਗ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋਣਗੀਆਂ ਕਿ ਨਹੀਂ। ਲਗਾਤਾਰ ਸਹਿਯੋਗੀ ਕਮਲਦੀਪ ਸਾਡੇ ਨਾਲ ਬਣੇ ਹੋਏ ਨੇ। ਕਮਲ, ਓਵਰ ਟੂ you.
ਬਿਲਕੁਲ ਕੁਲਵਿੰਦਰ, ਦੇਖੋ ਜਿਹੜੀ ਆਲ ਪਾਰਟੀ ਮੀਟਿੰਗ ਆ ਉਹ ਇਸ ਸਮੇਂ ਸ਼ੁਰੂ ਹੋ ਚੁੱਕੀ ਆ ਅਤੇ ਤਮਾਮ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਵਾਸਤੇ ਜਿਹੜੇ ਪਹੁੰਚੇ ਸਨ ਅਤੇ ਕੁਝ ਸਮੇਂ ਤੱਕ ਜੋ ਕਹਿ ਸਕਦੇ ਇੱਕ ਸਰਬ ਸਾਂਝਾ ਡਿਸੀਜਨ ਆ ਜਿਹੜਾ ਤਮਾਮ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਲਿਆ ਜਾਏਗਾ, ਕਿਉਂਕਿ ਇਸ ਸਮੇਂ ਦੇਖਿਆ ਜਾਵੇ ਤਾਂ ਆਲ ਪਾਰਟੀ ਮੀਟਿੰਗ ਦੇ ਵਿੱਚ ਤਮਾਮ ਪਾਰਟੀਆਂ ਵੱਲੋਂ ਇਸ ਤੋਂ ਪਹਿਲਾਂ ਵੀ ਜਿਹੜਾ ਕਿਤੇ ਨਾ ਕਿਤੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਸੰਘੀ ਢਾਂਚੇ ਨੂੰ ਲੈ ਕੇ ਲਗਾਤਾਰ ਜਿਹੜੇ ਪੱਖ ਰੱਖੇ ਜਾਂਦੇ ਨੇ, ਪਰ ਅੱਜ ਦੇਖਣਾ ਹੋਵੇਗਾ ਕਿ ਵਾਕਿਆ ਦੇ ਵਿੱਚ ਸਾਰੀਆਂ ਪਾਰਟੀਆਂ, ਤਮਾਮ ਪਾਰਟੀਆਂ ਇਕੱਠੀਆਂ ਹੋ ਕੇ ਇਕਜੁੱਟਤਾ ਦਿਖਾਉਂਦੇ ਹੋਏ ਪੰਜਾਬ ਦੇ ਪਾਣੀਆਂ ਦੇ ਉੱਪਰ ਆਪਣਾ ਪੱਖ ਰੱਖਦੀਆਂ ਨੇ ਅਤੇ ਇਸ ਪੱਖ ਨੂੰ ਮਜ਼ਬੂਤੀ ਦੇ ਨਾਲ ਲਾਗੂ ਕਰਵਾਉਂਦੀਆਂ ਨੇ। ਕਿਉਂਕਿ ਇਹ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਗੱਲ ਕੀਤੀ ਜਾਵੇ, ਇੱਥੋਂ ਤੱਕ ਭਾਜਪਾ ਦੇ ਵੀ ਕਈ ਨੁਮਾਇੰਦੇ ਜਿਹੜੇ ਲਗਾਤਾਰ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਕੋਲ ਇਸ ਸਮੇਂ ਵਾਧੂ ਪਾਣੀ ਨਹੀਂ ਹੈ ਗਵਾਂਢੀ ਸੂਬੇ ਨੂੰ ਦੇਣ ਦੇ ਲਈ, ਤਾਂ ਉਸ ਕਰਕੇ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਬੂੰਦ ਵਾਧੂ ਜਿਹੜਾ ਪਾਣੀ ਆ ਉਹ ਹਰਿਆਣਾ ਨੂੰ ਨਹੀਂ ਦਿੱਤਾ ਜਾ ਸਕਦਾ। ਦੂਸਰੀ ਤਰਫ ਜੋ ਕਹਿ ਸਕਦੇ ਇੱਕ ਮਿਆਦ।
ਤੇ ਇਸ ਵਕਤ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਚੰਡੀਗੜ੍ਹ ਤੋਂ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਭਵਨ ਦੇ ਵਿੱਚ ਅੱਜ ਅਹਿਮ ਮੀਟਿੰਗ ਜੋ ਕਿ ਸੱਦੀ ਗਈ ਹੈ, ਆਲ ਪਾਰਟੀ ਮੀਟਿੰਗ ਫਿਲਹਾਲ ਜੋ ਕਿ ਸ਼ੁਰੂ ਹੋ ਚੁੱਕੀ ਹੈ। ਲਾਈਵ ਤਸਵੀਰਾਂ। ਹਾਲਾਂਕਿ ਤਮਾਮ ਸਵਾਲ ਖੜੇ ਹੁੰਦੇ ਨੇ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਪਾਣੀ ਦਾ ਮੁੱਦਾ ਹੱਲ ਹੋਵੇਗਾ, ਕਿਉਂਕਿ ਜਿਸ ਹਿਸਾਬ ਦੇ ਨਾਲ ਪਾਣੀ ਦੇ ਮੁੱਦੇ ਤੇ ਜੋ ਸਿਆਸਤ ਗਰਮਾਈ ਹੋਈ ਹੈ। ਉੱਥੇ ਸਹਿਯੋਗੀ ਮਨੋਜ ਜੋਸ਼ੀ ਵੀ ਇਸੇ ਖਬਰ ਤੇ ਲਾਈਵ ਤੇ ਅਹਿਮ ਅਪਡੇਟ ਸਾਡੇ ਨਾਲ ਸਾਂਝਾ ਕਰਨਗੇ। ਮਨੋਜ ਜੀ, ਅੱਜ ਜੋ ਅਹਿਮ ਮੀਟਿੰਗ ਸੱਦੀ ਗਈ ਹੈ, ਇਸ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਇਸ ਕਰਕੇ ਨੇ ਕਿਉਂਕਿ ਆਲ ਪਾਰਟੀ ਮੀਟਿੰਗ ਹੈ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਭਾਵੇਂ ਵਿਰੋਧੀ ਧਿਰਾਂ ਨੇ, ਪਰ ਕੀ ਪੰਜਾਬ ਦੇ ਮੁੱਦੇ ਤੇ ਸਾਰੀਆਂ ਪਾਰਟੀਆਂ ਇਕਜੁੱਟ ਹੋਣਗੀਆਂ, ਸਭ ਤੋਂ ਅਹਿਮ ਸਵਾਲ ਹੈ।